ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਸਵੇਰੇ ਸਵੇਰੇ ਕਰਤੇ ਜੀ ਵੀਡੀਓ ਦੀ ਸਟਾਰਟਿੰਗ। ਤੇ ਮੀਂਹ ਜੀ ਬਹੁਤ ਪਿਆ ਸਵੇਰੇ, ਦੇਖ ਲਓ ਬੱਦਲ ਹੱਲੇ ਬਹੁਤ ਜ਼ਿਆਦਾ ਹੋਇਆ, ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਜਾਣਾ। ਤੇ ਹੁਣ ਹਟਿਆ ਜੀ। ਤੇ ਦੇਖ ਲਓ ਪਾਣੀ ਕਾਫੀ ਖੜਾ ਵੀ ਛੱਤ ਤੇ, ਤੇ ਨਾਲੇ ਜੀ ਛੱਤ ਦੀ ਸਫਾਈ ਵੀ ਕਰਤੀ, ਕਾਫੀ ਖਲਾਰਾ ਪਿਆ ਸੀਗਾ ਤੇ ਖੁੱਡਾ ਵੀ ਜੀ ਸਾਫ਼ ਕਰਤਾ, ਦੇਖ ਲਓ। ਤੇ ਤੁਹਾਨੂੰ ਹੁਣ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦਾ। ਤੇ ਜੀ ਕਾਫੀ ਦਿਨ ਹੋ ਗਏ ਸੀਗੇ ਵੀਡੀਓ ਪਾਈ ਨੂੰ, ਮੈਂ ਕਿਹਾ ਅੱਜ ਵੀਡੀਓ ਵੀ ਸ਼ੂਟ ਕਰ ਲੈਂਦੇ ਆ ਤੇ ਨਾਲੇ ਆਪਣੇ ਖੁੱਡੇ ਤੇ ਛੱਤ ਦੀ ਸਫਾਈ ਕਰ ਦਿੰਦੇ ਆ, ਕਾਫੀ ਗੰਦਾ ਹੋਇਆ ਤੇ ਨਾਲੇ ਜੀ। ਤੇ ਬਾਛੜ ਨਾ ਸਾਰਾ ਨਾ ਅੰਦਰ ਪਾਣੀ ਚੱਲ ਜਾਂਦਾ, ਤੇ ਇਸ ਕਰਕੇ ਖੁੱਡਾ ਫਿਰ ਅੰਦਰੋਂ ਗਿੱਲਾ ਹੋ ਜਾਂਦਾ, ਕੀੜੇ ਜਿਹੇ ਹੋ ਜਾਂਦੇ ਖੁੱਡੇ ਵਿੱਚ, ਇਸ ਕਰਕੇ ਮੈਂ ਕਿਹਾ ਸਾਫ਼ ਕਰ ਹੀ ਲੈਂਦੇ ਆ। ਤੇ ਦੇਖ ਲਓ ਜੀ ਆਪਣੇ ਕਬੂਤਰ ਸਾਰੇ ਸੈੱਟ ਆ। ਆਹ ਬੱਚਾ ਜੀ ਦੇਖੋ ਜਿਹੜਾ ਪੁਰਾਣਾ, ਇਹ ਕਬੂਤਰ ਹੀ ਲੱਗਦਾ ਜੀ ਮੈਨੂੰ, ਦੇਖੋ ਜੀ ਕਿੱਦਾਂ ਗੁੱਟਕਦਾ। ਤੇ ਸਾਰੇ ਕਬੂਤਰ ਆਪਣੇ ਸੈੱਟ ਆ ਤੇ ਥੋੜ੍ਹੇ ਜਿਹੇ ਰੰਗ ਵੀ ਲਾਏ ਸੀਗੇ ਆਪਣੇ ਕਬੂਤਰਾਂ ਦੇ। ਇੱਕ ਤਾਂ ਜੀ ਇਹਦੇ ਲਾਇਆ ਸੀਗਾ, ਆਹ ਦੇਖ ਲਓ, ਇਹਦੀ ਕੱਛ ਕੀਤੀ ਸੀ ਗੁਲਾਬੀ। ਇੱਧਰ ਆਪਣੀ ਕਬੂਤਰੀ ਆਹ ਵਾਲੀ ਕਾਲੀ ਕਬੂਤਰੀ ਲਾਲ ਚਰਾਈ ਨਾਲ ਦੀ, ਤੇ ਜੀ ਇਹਦੇ ਵੀ ਰੰਗ ਲਾਇਆ ਸੀਗਾ, ਇਹਦੀ ਵੀ ਕੱਛ 'ਚ ਲਾਇਆ ਸੀਗਾ ਗੁਲਾਬੀ ਰੰਗ। ਤੇ ਦੇਖ ਲਓ ਇਹਨੇ ਮੂੰਹ ਵੀ ਲਵੇਟ ਲਿਆ ਸਾਰਾ। ਤੇ ਉੱਧਰ ਜਿਹੜਾ ਮਗਰ ਆਪਣਾ ਕਬੂਤਰ ਕਬੂਤਰ ਬੈਠਾ ਉਹ ਦੇਖ ਲਓ ਜੀ, ਉਹਦਾ ਮਾੜਾ ਮਾੜਾ ਢਿੱਡ ਜਿਹਾ ਕੀਤਾ ਸੀਗਾ, ਦੇਖ ਲਓ ਪੋਟੇ ਦੇ ਕੋਲ ਮਾੜਾ ਮਾੜਾ ਉੱਦਾਂ ਹੀ ਮਾੜਾ ਮਾੜਾ ਰੰਗ ਲਾਇਆ ਸੀ। ਤੇ ਦੇਖ ਲਓ ਜੀ ਬਾਕੀ ਤਾਂ ਆਪਣੇ ਕਬੂਤਰਾਂ ਤੇ ਲਾਇਆ ਨਹੀਂ, ਇਹਦੇ ਪੁਰਾਣੇ ਲੱਗਾ ਪਿਆ ਰੰਗ, ਤੁਹਾਨੂੰ ਪਤਾ ਹੀ ਆ। ਤੇ ਤੁਹਾਨੂੰ ਹੁਣ ਖੁੱਡੇ ਦਾ ਮਾਹੌਲ ਤਾਂ ਦਿਖਾਈ ਦਿੱਤਾ, ਦੇਖ ਲਓ। ਤੇ ਨਾਲੇ ਜੀ ਆਪਣੀ ਆਹ ਕਬੂਤਰੀ ਬੈਠੀ ਆ, ਇਹ ਆਂਡਾ ਜੀ ਪਤਾ ਨਹੀਂ ਕਿਹਨੇ ਧਰਿਆ ਸੀਗਾ, ਤੇ ਇਹ ਕਬੂਤਰੀ ਨੇ ਆਂਡੇ ਆਪਣੀ ਨੇ ਪਹਿਲਾਂ ਧਰੇ, ਫਿਰ ਖਰਾਬ ਹੋ ਗਏ ਸੀਗੇ, ਇਹਦੇ ਮੈਂ ਆਂਡੇ ਚੱਕਤੇ ਸੀਗੇ। ਤੇ ਪਤਾ ਨਹੀਂ ਜੀ ਕਿਹੜੀ ਕਬੂਤਰੀ ਨੇ ਆਂਡਾ ਧਰਿਆ, ਥੱਲੇ ਪਿਆ ਸੀਗਾ, ਤੇ ਮੈਂ ਚੱਕ ਕੇ ਮੈਂ ਥੱਲੇ ਰੱਖਤਾ ਤੇ ਇਹ ਬਹਿ ਗਈ ਉੱਥੇ। ਤੇ ਤਿੰਨ ਚਾਰ ਦਿਨ ਹੋ ਗਏ ਜੀ, ਤੇ ਬੱਚਾ ਮੈਂ ਚੈੱਕ ਕੀਤਾ ਸੀ ਵਿੱਚ ਬਣਦਾ। ਚਲੋ ਮੈਂ ਕਿਹਾ ਕੋਈ ਨਹੀਂ, ਇਹਦੇ ਆਂਡੇ 'ਚ ਪਤਾ ਨਹੀਂ ਕੀ ਚੱਕਰ, ਕਬੂਤਰੀ ਦੇ ਖਰਾਬ ਹੀ ਹੁੰਦੇ, ਦੋ ਤਿੰਨ ਵਾਰੀ ਇਦਾਂ ਹੋਇਆ ਹੈ ਨਾ, ਪਤਾ ਨਹੀਂ ਕੀ ਚੱਕਰ ਆ ਜੀ। ਤੇ ਦੇਖੋ ਇੱਧਰ ਵੀ ਦੇਖੋ ਟੋਕਰੀਆਂ ਟੋਕਰੀਆਂ ਨੇ ਚੱਕਤੀਆਂ, ਮੈਂ ਤੁਹਾਨੂੰ ਇਹ ਵੀ ਦਿਖਾਉਂਦਾ ਹੁਣ ਬੱਚੇ। ਦੇਖ ਲਓ ਆਪਣਾ ਲਾਲ ਚਿਹਰਾ, ਪਰ ਝੜਦੇ ਵੀ ਆ ਮਾੜੇ ਮਾੜੇ, ਤੇ ਮੂੰਹ ਦੇ ਕੋਲ ਦੇਖੋ ਝੜ ਗਏ ਆ। ਤੇ ਆਹ ਦੇਖ ਲਓ ਬੱਚਾ, ਇਹ ਖੱਟੀਆਂ ਅੱਖਾਂ ਦਾ ਨਿਕਲਿਆ ਜੀ ਬੱਚਾ, ਦੇਖ ਲਓ। ਮੈਂ ਇੱਕ ਵਾਰ ਚੈੱਕ ਕਰਾਉਂਦਾ ਕੋਲੋਂ ਅੱਖਾਂ ਇਹਦੀਆਂ, ਦੇਖੋ ਜੀ। ਤੇ ਆਪਣੀ ਆਹ ਵਾਲੀ ਕਬੂਤਰੀ ਹੈ ਜੀ, ਇਹ ਕਬੂਤਰੀ ਮੈਨੂੰ ਲੱਗਦੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇੱਕ ਵਾਰੀ, ਮੈਨੂੰ ਤਾਂ ਇਹ ਕਬੂਤਰੀ ਲੱਗਦੀ ਆ। ਆਹ ਦੇਖ ਲਓ ਚਿੱਟੀਆਂ ਅੱਖਾਂ ਦੀ। ਤੇ ਹੁਣ ਤੁਹਾਨੂੰ ਬੱਚੇ ਵੀ ਦਿਖਾਈ ਦਿੰਦਾ। ਤੇ ਨਾਲੇ ਆਪਣੇ ਕਬੂਤਰ ਤਾਂ ਜੀ ਸਵੇਰ ਦੇ ਛੱਡੇ ਆ, ਐਵੇਂ ਤੁਹਾਨੂੰ ਕਾਹਤੋਂ ਝੂਠ ਬੋਲਣਾ। ਤੇ ਹੁਣ ਇਹ ਖੁੱਡੇ ਵਿੱਚ ਗਏ ਸੀ, ਨਾਲੇ ਮੈਂ ਕਿਹਾ ਛੱਤ ਦੀ ਸਫਾਈ ਕਰ ਦਿੰਦੇ ਆ ਬਹਾਨੇ ਨਾਲ, ਮੀਂਹ ਵੀ ਸੀਗਾ ਸਵੇਰੇ ਪੈਂਦਾ, ਤੇ ਨਾਲੇ ਸਫਾਈ ਵੀ ਹੋ ਗਈ। ਤੇ ਦੇਖ ਲਓ ਇੱਧਰ, ਤੇ ਆਹ ਬੱਚੇ ਜੀ ਬਾਹਰ ਬੈਠੇ ਆ ਛਤਰੀ ਦੇ। ਇੱਕ ਤਾਂ ਜੀ ਪੁਰਾਣਾ ਹੀ ਆਪਣਾ ਬੱਚਾ ਕਾਲਾ ਜਿਹਦਾ ਢਿੱਡ ਮਾ ਗੁਲਾਬੀ ਕੀਤਾ, ਦੇਖ ਲਓ ਜੀ। ਕਿਉਂਕਿ ਮਾੜੀ ਬਰਾਈਟਨੈਸ ਕਰ ਲਵਾਂ ਹੁਣ, ਦੇਖੋ ਜੀ, ਆਹ ਦੇਖੋ ਜੀ, ਆਹ ਬੱਚਾ ਜਿਹਦਾ ਮੈਂ ਢਿੱਡ ਗੁਲਾਬੀ ਕਰਤਾ ਸੀ ਮੂਹਰਿਓਂ, ਚੈੱਕ ਕਰੋ ਆਹ ਦੇਖੋ। ਤੇ ਇੱਧਰ ਜੀ ਆਪਣੇ ਬੱਚੇ ਬੈਠੇ ਆ, ਜਿਹੜੇ ਆਪਣੇ ਬੱਚੇ ਤੁਸੀਂ ਦੇਖੇ ਹੋਣੇ ਨਾ ਪਿਛਲੀ ਵੀਡੀਓ ਵਿੱਚ ਤਿੰਨ ਬੱਚੇ, ਨਾਲ ਜੀ ਉਹਨਾਂ ਵਿੱਚੋਂ ਇੱਕ ਬੱਚਾ ਮਰ ਗਿਆ ਜੀ। ਤੇ ਜਿਹੜੇ ਦੋ ਬੱਚੇ ਸੀਗੇ ਆਪਣੇ ਜੋੜੇ ਪੁਰਾਣੇ ਦੇ, ਉਹਨਾਂ ਵਿੱਚੋਂ ਇੱਕ ਮਰਿਆ ਜੀ ਛੋਟਾ ਬੱਚਾ, ਪਤਾ ਨਹੀਂ ਕੀ ਚੱਕਰ ਪਿਆ ਉਹਨੂੰ। ਤੇ ਚਲੋ ਕੋਈ ਨਹੀਂ, ਤੇ ਆਹ ਦੋ ਬੱਚੇ ਪਲ ਗਏ ਜੀ ਆਪਣੇ। ਇੱਕ ਤਾਂ ਲਾਲ ਸ਼ਰਾਜੀ ਥੱਲੇ ਰੱਖਿਆ ਸੀ ਦੂਈ ਕਬੂਤਰੀ ਦਾ ਆਂਡਾ। ਆਹ ਬੱਚਾ ਜੀ ਉਹਦਾ ਬੈਠਾ ਮੂਹਰੇ ਚਿੱਟਾ, ਤੇ ਮਗਰ ਉਹ ਕਾਲਾ ਚੀਨਾ ਜਿਹਾ ਉਹ ਦੂਸਰੇ ਜੋੜੇ ਦਾ, ਆਪਣੇ ਵੱਡੇ ਜੋੜੇ ਦਾ। ਤੇ ਨਾਲੇ ਜੀ ਛਤਰੀਆਂ ਦੇ ਕੱਪੜੇ ਵੀ ਲਾਤੇ ਸੀਗੇ ਮੈਂ, ਦੇਖ ਲਓ ਝਾਲਰ ਲਾਤੀ ਸੀ ਥੋੜ੍ਹੀ ਥੋੜ੍ਹੀ। ਤੇ ਨਾਲੇ ਜੀ ਤਿੰਨ ਚਾਰ ਦਿਨ ਹੋ ਗਏ ਜੀ ਬੱਚਿਆਂ ਨੂੰ ਬਿਠਾਉਂਦਿਆਂ ਨੂੰ ਛਤਰੀਆਂ ਤੇ, ਤੇ ਤਾਂ ਵੀ ਜੀ ਇੱਕ ਬੱਚਾ ਛਤਰੀ ਤੇ ਲੱਗ ਗਿਆ ਆਪਣਾ, ਆਸੇ ਪਾਸੇ ਨਹੀਂ ਬਹਿੰਦਾ। ਪਹਿਲਾਂ ਇੱਕ ਦੋ ਦਿਨ ਤੰਗ ਕੀਤਾ ਸੀ ਉਹਨੇ। ਤੇ ਜੀ ਆਹ ਜਿਹੜਾ ਸਾਹਮਣੇ ਬੱਚਾ ਬੈਠਾ ਨਾ ਚਿੱਟਾ, ਇਹਨੂੰ ਪਤਾ ਨਹੀਂ ਕੀ ਚੱਕਰ ਜੀ, ਆਸੇ ਪਾਸੇ ਬਹਿੰਦਾ, ਕਦੀ ਆ ਸਾਹਮਣੇ ਬਹਿ ਜਾਂਦਾ ਇੱਥੇ, ਤੇ ਉਹ ਕੋਠੀ ਤੇ ਬਹਿ ਜਾਂਦਾ, ਇੱਦਾਂ ਹੀ ਕਰਦਾ ਜੀ। ਅੱਜ ਇਹਨੇ ਕਾਫੀ ਤੰਗ ਕੀਤਾ। ਤੇ ਚਲੋ ਕੋਈ ਨਹੀਂ, ਹੁਣ ਆਪਣੇ ਘਰੇ ਆ ਗਿਆ ਵਾਪਸ, ਛਤਰੀ ਤੇ ਦੇਖ ਲਓ ਬਹਿ ਗਿਆ। ਕੋਈ ਨਹੀਂ, ਹੌਲੀ ਹੌਲੀ ਸੈੱਟ ਹੋ ਜਾਊਗਾ, ਛਤਰੀ ਤੇ ਬੰਨਾਂਗੇ ਇੱਕ ਦੋ ਦਿਨ ਹੋਰ। ਤੇ ਮੌਸਮ ਦੇਖੋ ਜੀ ਪਹਿਲਾਂ ਕਿੰਨਾ ਬੱਦਲ ਹੋਇਆ। ਤੇ ਆਪਣੇ ਸਵੇਰੇ ਆ ਬੱਚਾ ਵੀ ਉੱਡ ਗਿਆ ਸੀ, ਆਹ ਬੱਚਾ, ਤੇ ਉਹ ਕਾਲੀ ਕਬੂਤਰੀ ਲਾਲ ਸ਼ਰਾਜੀ ਵਾਲੀ ਆਪਣੀ ਉਹ ਵੀ ਉੱਡ ਗਈ ਸੀ। ਤੇ ਦੋ ਛਤਰੀਆਂ ਜੀ ਤੁਹਾਨੂੰ ਪਤਾ ਆਪਣੇ ਕੋਲ, ਤੇ ਦੋਨਾਂ ਤੇ ਕੱਪੜਾ ਲਾਤਾ ਵਾ। ਦੂਸਰੀ ਛਤਰੀ ਤੇ ਇੱਦਾਂ ਲਿਫਾਫੇ 'ਚ ਪਾ ਕੇ ਇੱਥੇ ਰੱਖੀ ਵੀ ਛੱਤ ਤੇ। ਮੈਂ ਕਿਹਾ ਕੋਈ ਨਹੀਂ ਬਾਅਦ ਵਿੱਚ ਲਾ ਲਾਂਗੇ ਜਿੱਦਣ ਉਡਾਵਾਂਗੇ ਬੱਚੇ ਹੁਣ, ਤੇ ਉਦਣ ਦੋਨੇ ਲਾਵਾਂਗੇ ਜਦੋਂ ਇਹ ਵੀ ਬੱਚਾ ਐਨ ਚੰਗੀ ਤਰ੍ਹਾਂ ਪੱਕਾ ਹੋ ਗਿਆ ਨਾ। ਹਾਲੇ ਤਾਂ ਉਹ ਮਾੜਾ ਮੋਟਾ ਗੇੜੇ ਪਵਾਈ ਦੇ ਆ ਉਹਦੇ ਅਸੀਂ ਆਹ ਨਾਲ ਦੇ ਤੇ। ਚਲੋ ਦੇਖੋ ਜੀ, ਤੇ ਆਪਣੇ ਹੁਣ ਕਬੂਤਰ ਵੀ ਬਾਹਰ ਆ ਗਏ ਆ, ਤੇ ਇਹਨਾਂ ਨੂੰ ਵੀ ਥੋੜ੍ਹਾ ਮੋਟਾ ਦਾਣਾ ਦੂਣਾ ਪਾ ਦਈਏ। ਪਾਣੀ ਤਾਂ ਰੱਖਤਾ ਸੀ, ਦੇਖ ਲਓ, ਆਹ ਦੇਖੋ ਪਾਣੀ ਮੈਂ ਲਿਆਂਦਾ ਸੀ ਭਰ ਕੇ ਸਵੇਰੇ ਥੱਲਿਓਂ, ਆਹ ਦੇਖ ਲਓ। ਹੁਣ ਆਪਣੇ ਕਬੂਤਰਾਂ ਨੂੰ ਦਾਣਾ ਪਾ ਦਈਏ ਜੀ। ਇੱਧਰੋਂ ਚੱਕ ਲਈਏ ਦਾਣੇ। ਲੋ ਜੀ, ਹੁਣ ਹੁਣ ਦੇਖੋ ਜੀ ਕਬੂਤਰੀ ਆਪਣੇ ਨਾਲ ਕੋਲੋਂ ਦਿਖਾਉਂਦੇ ਆ, ਰੰਗ ਲੱਗੇ ਜਿਹੜਾ ਮੂੰਹ ਦੇਖੋ ਜਿਹਨਾਂ ਨੇ ਕਿੱਦਾਂ ਲਬੇੜਿਆ। ਉੱਡ ਨਾ ਜਾਣ, ਬਸ ਕੋਲੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰ। ਦੇਖ ਲਓ ਜੀ, ਸਾਰਾ ਲਬੇੜਿਆ ਆਪਣਾ ਆਪ ਇਹਨੇ। ਬਾਅਦ ਵਿੱਚ ਨਾ ਆਪਣੇ ਚਿੱਟੇ ਬੱਚਾ ਜਿਹੜਾ ਸਾਹਮਣੇ ਬੈਠਾ, ਇੱਕ ਦੇ ਤਾਂ ਰੰਗ ਲਾਤਾ ਆਪਾਂ ਜੀ, ਉਹਦੇ ਵੀ ਕਾਛੇ ਕੀਤੀ ਆ ਗੁਲਾਬੀ, ਕੰਨੀਆਂ ਕੀਤੀਆਂ ਥੋੜ੍ਹੀਆਂ ਥੋੜ੍ਹੀਆਂ। ਤਾਂ ਸਾਹਮਣੇ ਚਿੱਟਾ ਬੱਚਾ ਬੈਠਾ, ਇਹਦੇ ਨੀ ਹਲੇ ਰੰਗ ਲਾਇਆ ਜੀ। ਆਹ ਦੇਖ ਲਓ ਸਾਫ਼ ਆ, ਦੇਖ ਲਓ ਚੰਗੀ ਤਰ੍ਹਾਂ। ਇਹਦੇ ਵੀ ਰੰਗ ਲਾਵਾਂਗੇ ਗੁਲਾਬੀ, ਆਪਣੇ ਕੋਲ ਪਿਆ ਥੋੜ੍ਹਾ ਜਿਹਾ। ਤੇ ਹੁਣ ਦਾਣੇ ਪਾ ਦਈਏ ਜੀ ਮਾੜੇ ਜਿਹੇ ਆਪਣੇ ਕਬੂਤਰਾਂ ਨੂੰ, ਭੁੱਖੇ ਹੋਏ ਆ। ਡੱਬਾ ਖੋਲ੍ਹ ਲਵਾਂ ਮਾੜਾ ਜਿਹਾ।
ਲੋ ਜੀ, ਦਾਣੇ ਪਾ ਲਏ ਹੁਣ ਆਪਣੇ ਕਬੂਤਰ ਭੁੱਖੇ ਹੋਏ। ਥੋੜ੍ਹੇ ਹੀ ਖਾਣੇ ਵੈਸੇ ਸਵੇਰ ਦੇ ਟਾਈਮ ਇਹ ਘੱਟੇ ਖਾਂਦੇ, ਸ਼ਾਮ ਨੂੰ ਗਿੱਝ ਗਏ ਆ ਹੁਣ। ਇੰਨੇ ਕੁ ਪਾਉਂਦੇ ਆ, ਇਹ ਵੀ ਹਿਸਾਬ ਦੇ ਖਾਣੇ ਇਹਨਾਂ ਨੂੰ ਵੀ ਪਤਾ। ਕੋਈ ਨਹੀਂ, ਇਹ ਨਹੀਂ ਖਾਊਗੇ ਤਾਂ ਜੰਗਲੀ ਕਬੂਤਰ ਖਾ ਲੂਗੇ। ਉਹ ਸਾਹਮਣੇ, ਉਹ ਦੇਖੋ ਜੀ ਸਾਹਮਣੇ ਬੈਠਾ, ਇਹ ਰੋਜ਼ ਹੀ ਆਉਂਦੇ ਆ ਜੀ। ਹੁਣ ਦੇਖੋ, ਚਲੋ ਥੋੜ੍ਹੇ ਆਹ ਪਾਉਂਦੇ ਆ ਸਰੋਂ, ਚਲੋ ਬਹੁਤ ਆ। ਤੇ ਟੋਕਰੀਆਂ ਜੀ ਦੇਖ ਲਓ ਮੈਂ ਕੱਢੇ ਦਿੱਤੀਆਂ ਸੀ ਬਾਹਰ, ਤੇ ਹੁਣ ਬੱਚੇ ਜੀ ਕਢਾਉਣੇ ਨਹੀਂ, ਮੈਂ ਕਿਹਾ ਕੀ ਕਰਨੇ ਐਵੇਂ, ਗਾਂਹ ਸਿਆਲਾਂ ਵਿੱਚ ਦੇਖ ਲਾਂਗੇ ਕਢਾਉਣਾ ਹੋਇਆ ਤਾਂ। ਦੇਖ ਲਓ ਜੀ, ਉਹ ਦੇਖੋ ਕਾਲਾ ਸ਼ਾਹ ਜੀ, ਦੇਖੋ ਜੀ ਕਿੱਦਾਂ ਮੈਂ ਹੁਣੀ ਖੁੱਡਾ ਸਾਫ਼ ਕੀਤਾ, ਕਿੱਦਾਂ ਡੀਖੇ ਚੁਗੀ ਜਾਂਦਾ ਜੀ। ਇਹਦੇ ਬੱਚੇ ਤਾਂ ਜੀ ਕਢਾਉਣੇ ਨਹੀਂ ਆਪਾਂ, ਕੋਈ ਫਾਇਦਾ ਨਹੀਂ ਜੀ। ਫੈਂ ਫੈਂਸੀ ਬੱਚੇ ਨੇ ਜਿਹੜੇ ਆਪਣੇ ਉੱਡਣ ਵਾਲੇ, ਉਹਨਾਂ ਦਾ ਹੀ ਫਾਇਦਾ, ਉਹੀ ਕਢਾ ਲਈ ਦੇ, ਮਾੜੇ ਮੋਟੇ ਉਡਾ ਲਈ ਦੇ ਆਪਣੇ। ਤੇ ਦੇਖ ਲਓ ਦਾਣੇ ਨੂੰ ਤਾਂ ਕਿਸੇ ਨੇ ਨਹੀਂ ਮੂੰਹ ਲਾਇਆ, ਦੇਖ ਲਓ ਜੀ। ਤਾਂ ਹੀ ਮੈਂ ਹਿਸਾਬ ਦਾ ਪਾਇਆ, ਮੈਨੂੰ ਪਤਾ ਇਹਨਾਂ ਨੇ ਖਾਣਾ ਨਹੀਂ। ਤੇ ਬਾਕੀ ਆਪਣੇ ਬੱਚੇ ਬੈਠੇ ਆ, ਇੱਕ ਵਾਰ ਥੱਲੇ ਲਾਉਂਦਾ ਛਤਰੀ ਤੋਂ, ਫਿਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦਾ ਵਾਂ। ਤੇ ਇੱਧਰ ਵੀ ਡੰਡਾ ਲਾਇਆ ਜੀ, ਦੇਖ ਲਓ ਸਾਹਮਣੇ। ਤੇ ਇੱਧਰ ਵੀ ਮੈਂ ਛਤਰੀ ਦੂਸਰੀ ਲਾ ਦਿੰਦਾ ਹੁੰਦਾ ਕਦੀ ਕਦੀ। ਤੇ ਹੁਣ ਕਰ ਦਿੰਦੇ ਥੱਲੇ ਛਤਰੀ, ਬੱਚੇ ਉਤਰੇ ਆਣ ਥੱਲੇ। ਲਓ ਜੀ, ਛਤਰੀ ਤਾਂ ਕਰਤੀ ਖੜੀ, ਤੁਹਾਨੂੰ ਬੱਚਾ ਦਿਖਾਉਣਾ ਕੋਲੋਂ ਇੱਕ ਵਾਰ। ਤੇ ਨਾਲੇ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਆਹ ਕਬੂਤਰ ਆ ਜਾਂ ਕਬੂਤਰੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਕਬੂਤਰੀ ਹੋਈ ਨਾ, ਜਾਂ ਤਾਂ ਇਹ ਲਈ ਕਬੂਤਰ ਲਿਆਵਾਂਗੇ ਵਧੀਆ ਜਿਹਾ, ਤੇ ਜਾਂ ਫਿਰ ਇਹਦੇ ਨਾਲ ਜੋੜਾ ਲਾ ਦਾਂਗੇ। ਰੁਕਿਓ ਮਾੜਾ ਜੀ, ਬਰਾਈਟਨੈਸ ਕਰ ਲਵਾਂ। ਇਹਦੇ ਨਾਲ ਜੋੜਾ ਲਾ ਦਾਂਗੇ, ਸਾਹਮਣੇ ਬੈਠਾ ਜਿਹੜਾ ਆਪਣਾ ਕਬੂਤਰ, ਇਹ ਤਾਂ ਕਬੂਤਰ ਹੀ ਆ ਮੈਨੂੰ ਲੱਗਦਾ। ਤੇ ਇਹਦੇ ਨਾਲ ਜੋੜਾ ਲਾ ਦਾਂਗੇ ਜੇ ਕਬੂਤਰੀ ਹੋਈ ਤਾਂ ਬੱਚਾ। ਚਲੋ ਬਾਕੀ ਦੇਖੋ, ਤੇ ਆਹ ਬੱਚੇ ਤੁਹਾਨੂੰ ਕੋਲ ਦਿਖਾਉਂਦਾ ਇੱਕ ਵਾਰ ਮੈਂ। ਆਹ ਦੇਖ ਲਓ ਜੀ ਸਾਹਮਣੇ, ਰੰਗ ਇਹਦੇ ਲਾਤਾ ਜੀ ਆਪਾਂ, ਗੁਲਾਬੀ ਰੰਗ ਲਾਇਆ ਸੀ ਜੀ ਇਹਦੇ ਵੀ। ਤੇ ਦਾਣੇ ਤਾਂ ਜੀ ਆਹੀ ਖਾਣ ਲੱਗੇ ਹੁਣ ਆਪਣੇ ਲਾਲ ਸ਼ਰਾਜੀ ਤੇ ਕਬੂਤਰੀ ਉਹਦੀ। ਤੇ ਮੈਂ ਕਿਹਾ ਨਾਲੇ ਵੀਡੀਓ ਸ਼ੂਟ ਕਰ ਲਈ ਜੀ, ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ ਸੀਗੀ ਆਪਣੇ ਚੈਨਲ ਤੇ। ਸ਼ੋਰਟ ਵੀਡੀਓ ਤੁਹਾਨੂੰ ਪਤਾ ਸੀ ਅਪਲੋਡ ਕਰੀ ਦੇਈਦੀ ਆ, ਉਹ ਤਾਂ ਸ਼ੂਟ ਹੋ ਜਾਂਦੀ ਜੀ, ਨਾਲ ਲੱਗਦੀ ਪੈ ਜਾਂਦੀ ਆ। ਤੇ ਲੌਂਗ ਵੀਡੀਓ ਲੈਂਦੀ ਟਾਈਮ ਥੋੜ੍ਹਾ ਬਹੁਤਾ, ਤਾਂ ਜੀ ਚੱਕਰ ਪੈਂਦਾ, ਹੋਰ ਨਹੀਂ ਕੋਈ। ਦੇਖ ਲਓ ਜੀ। ਤੇ ਆਹ ਬੱਚਾ ਜੀ ਜਿਹਨੇ ਦੁਖੀ ਕੀਤਾ ਅੱਜ ਬਹੁਤ ਜ਼ਿਆਦਾ ਜੀ, ਚਿੱਟਾ ਬੱਚਾ ਜੀ ਪਿਓਰ। ਤੇ ਦੇਖੋ ਸਿਰ ਜੀ ਕਿੱਦਾਂ ਦਾ ਐਨ ਪਰ ਲਾਤੇ ਮਾਰ ਮਾਰ ਕੇ ਕਬੂਤਰਾਂ ਨੇ।
ਇਹ ਬੱਚਾ ਜੀ ਨਾ ਜਿਹੜਾ ਆ ਬੱਚਾ, ਇਹ ਇਹਦਾ ਜੀ, ਇਹ ਕਬੂਤਰ ਦਾ ਨਾ ਇਹ ਬੱਚਾ ਆਂਡਾ ਭਰ ਸੀ, ਇਹ ਲਾਲ ਛੜਾਈ ਥੱਲੇ ਰੱਖਿਆ ਸੀ। ਬੱਚਾ ਜੀ ਖਰਾ ਨਿਕਲਿਆ, ਦੇਖ ਲਓ, ਚਿੱਟਾ, ਬਸ ਪੂਛ ਹੀ ਆ ਮਾੜੀ ਮਾੜੀ ਇਹਦੀ ਭੂਰੀ ਜੀ। ਚਲੋ ਤੇ ਰੰਗ ਲਾਉਂਦੇ ਆ ਜੀ ਇਹਦੇ ਵੀ, ਮੈਂ ਕਹਿੰਦਾ ਠਹਿਰ ਕੇ ਫਿਰ ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ। ਤੇ ਦੇਖ ਲਓ ਨਾਲੇ ਜੀ ਬੱਚੇ ਦੇ ਰੰਗ ਲਾਤਾ, ਦੇਖ ਲਓ ਗੁਲਾਬੀ ਰੰਗ ਘੋਲਿਆ ਸੀਗਾ ਥੋੜਾ ਬਹੁਤਾ ਤੇ ਉਹ ਲਾਤਾ ਜੀ ਬੱਚੇ ਦੇ। ਉਹ ਦੇਖ ਲਓ ਛਤਰੀ ਤੇ ਬੰਨਿਆ ਸਾਹਮਣੇ ਹੁਣ, ਤੇ ਉਹਦਾ ਮੋਰੇ ਪੋਟਾ ਤੇ ਨਾ ਇੱਕ ਬਗਲ ਕਰਤੀ ਆ ਜੀ। ਹੁਣ ਇਹ ਬੱਚੇ ਦੇ ਵੀ ਲੱਤ ਖੋਲ ਦਿੰਦੇ ਆ, ਇਹਨੂੰ ਛਤਰੀ ਤੇ ਬੰਨਿਆ ਸੀ, ਮੈਂ ਕਿਹਾ ਰੰਗ ਮਾੜਾ ਮੋਟਾ ਸੁੱਕ ਜੂ। ਤੇ ਇਹਦੀ ਹੁਣ ਲੱਤ ਖੋਲ ਦਿੰਦਾ ਮਾੜੀ ਜੀ। ਤੇ ਬੱਦਲ ਚੈੱਕ ਕਰੋ ਜੀ, ਬਹੁਤ ਜ਼ਿਆਦਾ ਹੀ ਆਇਆ। ਖਲਾ ਲਾ ਲੋ ਜੀ, ਪੈਰ ਤਾਂ ਖੋਲਤਾ ਬੱਚੇ ਦਾ। ਚਲੋ ਤੁਸੀਂ ਕਮੈਂਟ ਕਰਕੇ ਜੀ ਜ਼ਰੂਰ ਦੱਸਿਓ ਆਹ ਜੀ ਕਬੂਤਰ ਜਾਂ ਕਬੂਤਰੀ, ਤੇ ਜੇ ਕਬੂਤਰੀ ਹੋਈ ਨਾ ਤੇ ਲਈ ਕਬੂਤਰ ਲੈ ਕੇ ਆਵਾਂਗੇ ਵਧੀਆ ਜਿਹਾ ਇੱਕ। ਤੇ ਚਲੋ ਆਹ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ, ਹੁਣ ਤੁਹਾਨੂੰ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਵਿੱਚ।